ਹਾ ਜੰਗ ਸਿੰਘ ਜੀ ਪਿੰਡ ਪੇਟਾਂ ਜ਼ਿਲ੍ਹਾ ਕਰਫੂਲਾ ਜੀ ਕਿੱਲੇ ਆਏ ਮੱਕੀ ਲੈ ਕੇ ਤੇ ਆ ਜੀ ਆਏ ਮੰਡੀ ਚ ਤੇ ਤੇ ਅੱਜ ਹੀ ਲੈ ਕੇ ਆਂਦੀ ਆ ਸਵੇਰੇ ਤੇ ਕੀ ਐਸਮ ਕਿਦਾਂ ਦਾ ਪ੍ਰਬੰਧ ਆ ਇੱਥੇ ਮੰਡੀ ਦੇ ਪ੍ਰਬੰਧ ਠੀਕ ਠਾਕ ਜੀ ਆ ਠੀਕ ਹੈ ਜੀ ਤੇ ਬਾਕੀ ਪ੍ਰਾਈਵੇਟ ਹੀ ਖਰੀਦ ਰਹਾ 1380 ਤੋਂ ਲੈ ਕੇ 15 1500 ਤੱਕ ਖਰੀਦ ਚੱਲਦੀ ਪਈ ਆ ਤੇ ਸਰਕਾਰੀ ਖਰੀਦ ਹੋਣੀ ਚਾਹੀਦੀ ਆ ਜਿਹੜੀ ਕਿ 2000 ਤੋਂ ਉੱਪਰ बिकਣੀ ਚਾਹੀਦੀ ਆ ਮੌਚਰ ਵੀ ਕੋਈ ਕੁਝ ਹੈ ਜੀ ਕਿ ਇੰਨਾ ਮੌਚਰ ਹੋ ਜਾਏਗਾ ਮੌਚਰ ਤਾਂ ਉਦਾਂ ਹੀ ਹੱਥ ਮਾਰ ਕੇ ਹੀ ਵਸ ਚਲਾਈ ਜਾਂਦੇ ਆ ਕੰਮ ਜੀ ਕੋਈ ਮੌਚਰ ਦੇਖਦਾ ਤੇ ਪਿਆਜ ਨਹੀਂਗਾ ਉਦਾਂ ਇਹ ਬਾਕੀ ਮੌਚਰਾਂ ਕੀਸਾ ਕਰ ਲਾਉਂਦੇ ਆ ਕੋਈ ਗੱਲਬਾਤ ਨਹੀਂ ਕੋਈ ਰੋਜ਼ ਦਾ ਰੋਜ਼ ਹੀ ਆਵਾ ਪੱਕੀ ਰਕੇ ਕਿੰਨਾ ਦੀ ਅੱਗੇ ਹੀ ਪਾ ਚਲਦੇ ਆ ਤੇਰੇ ਮਾਣ ਰੋਜ਼ ਦਾ ਰੋਜ਼ ਅੱਜ ਥੋੜਾ ਤੇਜ਼ ਆ ਅੱਗੇ ਕਿਹਦੇ ਮੰਡਾ ਵੀ ਹੁੰਦਾ ਆ ਤੇ ਅੱਜ ਰੇਟ ਫਿਰ ਵੀ ਠੀਕ ਆ ਅੱਗੇ ਕਿੰਨਾ ਅੱਗੇ 13 ਸਾਢੇ 13 14 ਸਾਢੇ 1450 ਰੁਪਏ ਤੱਕ ਪਾਈ ਵਿਕਦੀ ਅੱਜ ਸਾਢੇ 13 ਤੋਂ ਸਾਢੇ 1500 ਤੱਕ ਹਾਂਜੀ ਅੰਦਰ ਮੇਰੇ ਸੰਗ ਕਿਤਾ ਕਿੱਥੋਂ ਆਤੀ ਫਿਰ ਟਾਪਰ ਉਹ ਮਟੀ ਦਾ ਕਿ ਹਾਂਜੀ ਤੇ ਕਿਦਾਂ ਦਾ ਪ੍ਰਬੰਧ ਹੈ ਚ ਮੰਡੀ ਠੀਕ ਆਪਾ ਠੀਕ ਆ ਤੇ ਕੀ ਭਾਅ ਲਿਖੀਏ ਚਾਹਵਾ ਸਪਟਾ ਖਣ ਮੋੜ ਦੇਖਦੇ ਅੱਜ ਰੋਜ਼ਾ ਰੋਜ਼ ਭਾਅ ਚ ਹੁੰਦਾ ਹਾਂਜੀ ਰੋਜ਼ਾ ਰੋਜ਼ ਅੱਜ ਦਾ ਭਾਅ ਕੀ ਚੱਲ ਰਿਹਾ ਅੱਜ 1500 ਤੇ ਇਹ ਕਦੀ ਪ੍ਰਾਈਵੇਟ ਚ ਕੀ ਹੁੰਦੀ ਹੈ ਜੀ ਹਾਂਜੀ ਕੋਈ ਸਰਕਾਰ ਨੂੰ ਮੰਗ ਕਰਨਾ ਚਾਹੁੰਦੇ ਹਾਂ ਹਾਂ ਜੀ ਐਕਤੀ ਮੰਗ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਰੇਟ ਮੰਨ ਲਓ ਜੇ ਹੋਵੇ ਰੇਟ 2000 ਦਾ ਘੱਟੋ ਘਾਟ ਹੋਣ ਦੇ ਦਾ ਜਸਵੰਤ ਸਿੰਘ ਜੀ ਠੀਕ ਹੈ ਕਿੱਥੋਂ ਆਏ ਆੜੀਆਂ ਵਾਲ ਤੋਂ ਆਈ ਠੀਕ ਹੈ ਕਿਦਾਂ ਦਾ ਪ੍ਰਬੰਧ ਚੱਲਦਾ ਜੀ ਇੱਥੇ ਮੰਡੀ ਦੇ ਮੱਤੀ ਦੇ ਪ੍ਰਬੰਧ ਦਾ ਠੀਕ ਹੈ ਚੱਲ ਰਿਹਾ ਜੀ ਪਰ ਰੇਟ ਨਹੀਂ ਆ ਸਹੀ ਮਿਲ ਰਿਆ ਰੇਟ ਕਹਿੰਦਾ ਤੇ ਵੱਧ ਲੱਗਦਾ ਹੈ ਕਹਿੰਦਾ ਘੱਟ ਲੱਗਦਾ ਆ ਬਹੁਤ ਫਰਕ 200 ਕੁਇੰਟਰ ਮਗਰ ਫਰਕ ਪੈਦਾ ਰੇਟ ਦਾ ਜੀ ਕੁਇੰਟਰ ਮਗਰ ਜੋ ਸੋਦਾ ਪਉਂਦੇ ਆ ਤੇ ਕੀ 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 ਪਰੇ ਕਰੀਏ ਸਾਡੀ ਲਗੀ ਆ ਜੀ 1380 ਰੁਪਏ ਕੋਈ ਢੇਰੀਆਂ ਵਿਕੀ ਜਾਂਦੀਆਂ 1300 1600 ਰੁਪਏ ਵਿਕੀ ਜਾਂਦੀਆਂ 1650 ਰੁਪਏ ਵਿਕੀ ਜਾਂਦੀ ਆ ਜੀ ਤੇ ਕੋਈ ਢਾ ਘਟ ਵੱਧ ਰੇਟ ਦੇ ਵਿਕਦੇ ਆ ਇੱਕ ਰੇਟ ਤੇ ਨਹੀਂ ਵਿਕਦੀਆਂ ਜੀ ਤੇ ਇਹ ਮੌਸਮ ਤਾਂ ਵੀ ਆ ਜੀ ਕੋਈ ਮੌਸਮ ਤਾਂ ਹੈਗਾ ਪਰ ਇੰਨਾ ਨਹੀਂ ਮੌਸਮ ਤਾਂ ਹੈਗਾ ਜੇ ਅਰਕਿਤ ਚਲਮੀ ਬਹੁਤ ਪੈਣ ਈ ਆ ਮੌਸਮ ਸਾਰੇ ਸਾਰਾ ਠੀਕ ਹੀ ਆਉਣ ਲਿਆ ਵਾ ਪਰ ਆਪਣੇ ਮੰਡੀ ਵਾਲੇ ਫਸਾਦ ਨਾਲ ਇੱਕੋ ਰੇਟ ਨਹੀਂ ਲਾਉਂਦੇ ਵੇ ਵੀ ਵੱਧ ਘੱਟ ਰੇਟ ਚੜਾ ਕੇ ਲਾਉਂਦੇ ਆ ਜੀ ਕਿਹਾ ਜਾਂਦੇ ਨੇ ਅgetElementById ਸਾਰਿਆਂ ਨੂੰ ਰੇਟ ਇੱਕ ਬਰੋਬਰੀ ਮਿਲਣਾ ਚਾਹੀਦਾ ਜ਼ਾਹਰ ਕੀ ਗਰਮੀ ਬੜੀ ਹੈ ਮਾਲ ਸਾਰਾ ਸੁੱਕਾ ਹੋਇਆ ਉਹ ਪਾਣੀ ਦੀ ਖਾਤਰ ਸੁੱਕ ਗਿਆ ਤੇ ਪੈੜੀਆਂ ਦੇ ਵਿੱਚ ਕੋਈ ਇਥੇ ਗਰਮੀ ਤੋਂ ਉੱਪਰ ਨਾਲ ਹੀ ਨਾਲ ਸੁਕਾ ਸੁਕੀ ਜਾਂਦਾ ਮਾਲ ਵਧੇਰਾ ਜੀ ਇੱਕ ਸਰਕਾਰ ਕੋਈ ਕੋਈ ਮੰਗ ਕੇ ਕਿ ਸਰਕਾਰ ਕੋ ਨਹੀਂ ਇਹ ਮੰਗ ਕਰਦੇ ਸਾਨੂੰ ਇੱਕ ਵਾਰ ਰੇਟ ਸਰਕਾਰੀ ਮਿਲਣਾ ਚਾਹੀਦਾ ਸਾਰਿਆਂ ਨੂੰ ਹੀ ਫਿਕਸ ਰੇਟ ਹੋਵੇ ਫਿਕਸ ਰੇਟ ਹੋਵੇ ਸਾਨੂੰ ਵੀ ਕੋਈ ਸਰਦਾਰਪੀ ਨਾ ਹੋਵੇ ਨਾ ਸਾਡੇ ਦਿਲ ਨੂੰ ਕੋਈ ਗੱਲਬਾਤ ਹੋਵੇ ਵੀ ਕਹਦਾ ਵੱਧ ਲੱਗਿਆ ਕਹਦਾ ਘੱਟ ਲੱਗਿਆ ਇੱਕੋ ਰੇਟ ਬੱਗਣੀ ਚਾਹੀਦੀ ਹੈ ਜੀ ਦਰਵਾਰਾ ਸਿੰਘ ਜੀ ਕਿੱਥੋਂ ਆਏ ਤੁਸੀਂ ਬਰਾਲਾ ਜ਼ਿਲ੍ਹੇ ਤੋਂ ਆਇਆ ਮੱਕੀ ਲੈ ਕੇ ਆਏ ਹੋ ਹਾਂਜੀ ਤੇ ਕਿਦਾਂ ਦਾ ਪ੍ਰਬੰਧ ਹੈ ਇੱਥੇ ਪ੍ਰਬੰਧ ਤਾਂ ਠੀਕ ਹੈ ਵੇਖ ਲਈਦਾ ਠੀਕ ਹੈ ਅੱਜ ਹੀ ਆਇਆ ਅੱਜ ਹੀ ਵਿਕਦੀ ਆ ਪਰ ਰੇਟ ਬਹੁਤ ਘਟ ਗਿਆ ਸਾਡਾ ਹਾਂਜੀ ਤੇ ਕਿੰਨਾ ਰੇਟ ਆ ਰੇਟ 13 80 ਮਿਲਿਆ ਇਹ ਰੋਜ਼ ਵੀ ਰੋਜ਼ ਭਾਜ ਬਦਲਦਾ ਜੀ ਰੋਜ਼ ਰੋਜ਼ ਬਦਲਦਾ ਵੇਚ ਤੇ 1600 ਵੀ ਲੱਗ ਗਈ 1600 ਵੀ ਲੱਗ ਗਈ ਸਾਢੇ ਬਾਰੀ ਕੀ ਹੋ ਗਿਆ ਸਾਡਾ ਘਾਟਾ ਕਿੰਨਾ ਪਾਇਦ ਹਾਂ ਮੱਕੀ ਸਾਡੀ ਕਿੰਨੀ ਵਧੀਆ ਇਹ ਨਹੀਂ ਹੋਣਾ ਚਾਹੀਦਾ ਇਹ ਫਿਕਸ ਰੇਟ ਹੋ ਜਾ ਤਾਂ ਜੱਟ ਖੁਸ਼ਿਆਲ ਨੇ ਤਾਂ ਬੁਰਾ ਹਾਲ ਹੈ ਐਮਐਸਪੀ ਮਿਲਣੀ ਚਾਹੀਦੀ ਯਾਰ ਹਾਂਜੀ ਹਾਂਜੀ ਸਰਕਾਰੀ ਰੇਟ ਮਿਲਣਾ ਚਾਹੀਦਾ ਠੀਕ ਫਿਕਸ ਰੇਟ ਹੋ ਜਾਏ ਸਰਕਾਰੀ ਹੋ ਜਾਏ ਤੇ ਫਿਰ ਜੱਟ ਖੁਸ਼ ਆ ਖੁਸ਼ ਆ ਤੇ ਨਹੀਂ ਤਾਂ ਬੁਰਾ ਹਾਲ ਤਾਂ ਹੈਗਾ ਯਾਰ ਪਹਿਲੇ ਤੈਨੂੰ ਗਰਮੀ ਚ ਪਾਲ ਕੇ ਲਿਆਉਣੇ ਆ ਫਿਰ ਆ ਖੜੇ ਆ ਰੇਟ ਵੀ ਨਹੀਂ ਮਿਲਿਆ ਦੁੱਖ ਜਿਹੀ ਵਾਲੀ ਗੱਲ ਆ ਠੀਕ